ਜ਼ਿੰਦਗੀ ਦੇ ਵਿੱਚ ਨਾ ਚੰਗਾ ਮਾੜਾ ਟਾਈਮ ਹਰ ਬੰਦੇ ਤੇ ਆਉਂਦਾ ਹੈ। ਅੱਜ ਤੋਂ 15 ਸਾਲ ਪਹਿਲੇ ਤੇ ਮੇਰੇ ਤੇ ਵੀ ਬਹੁਤ ਬੁਰਾ ਟਾਈਮ ਆਇਆ ਸੀਗਾ। ਮੈਂ ਬਿਲਕੁਲ ਜ਼ੀਰੋ ਹੋ ਗਿਆ ਸੀਗਾ, ਮਤਲਬ ਕਿ ਬਿਲਕੁਲ ਜ਼ਿੰਦਗੀ ਖਤਮ ਹੋ ਗਈ ਸੀ, ਖਰਾਬ ਹੋ ਗਈ ਸੀ। ਔਰ ਮੈਨੂੰ ਉਦੋਂ ਪਤਾ ਨਹੀਂ ਹੁੰਦਾ ਸੀ ਵੀ ਜੋਤਸ਼ੀ ਵੀ ਹੁੰਦੇ ਆ, ਐਸਟ੍ਰੋਲੋਜਰ ਵੀ ਹੁੰਦੇ ਆ, ਜਿਹੜੇ ਇਹਨਾਂ ਚੀਜ਼ਾਂ ਨੂੰ ਠੀਕ ਕਰ ਸਕਦੇ ਆ। ਲੇਕਿਨ ਜਦੋਂ ਮੈਂ ਕੁੰਡਲੀ ਦੇਖਣਾ ਸਿੱਖਣਾ ਸ਼ੁਰੂ ਕੀਤਾ, ਸਿੱਖਿਆ, ਸਿੱਖ ਕੇ ਦੇਖਿਆ ਵੀ ਮੈਂ ਅਗਰ ਸਿੱਖਿਆ ਹੁੰਦਾ ਜਾਂ ਕਿਸੇ ਐਸਟ੍ਰੋਲੋਜਰ ਕੋਲ ਅੱਛੇ ਕੋਲ ਚਲੇ ਜਾਂਦਾ ਤਾਂ ਆਪਣੀ ਜ਼ਿੰਦਗੀ ਨੂੰ ਬਚਾ ਸਕਦਾ ਸੀ। ਇਸ ਚੀਜ਼ ਤੋਂ ਹੀ ਮੈਂ ਪ੍ਰਭਾਵਿਤ ਹੋ ਕੇ ਐਸਟ੍ਰੋਲੋਜੀ ਸਿੱਖੀ ਔਰ ਆਪਣੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਮੈਂ ਕਿੰਨੀਆਂ ਕੁੰਡਲੀਆਂ ਦੇਖ ਚੁੱਕਾ ਹਾਂ, ਕਿੰਨੀ ਕੁ ਵਾਰ ਮੈਂ ਲੋਕਾਂ ਦੇ ਫਾਇਦੇ ਕਰ ਚੁੱਕਾ ਹਾਂ, ਕਿੰਨੇ ਕੁ ਜ਼ਿੰਦਗੀ 'ਚ ਲੋਕਾਂ ਨੂੰ ਬੈਨੀਫਿਟ ਦੇ ਚੁੱਕਾ ਹਾਂ। ਤੁਸੀਂ ਅਗਰ ਬਾਹਰ ਜਾਣਾ ਚਾਹੁੰਦੇ ਹੋ, ਵਿਦੇਸ਼ ਯਾਤਰਾ ਕਰਨਾ ਚਾਹ ਰਹੇ ਹੋ, ਤੁਹਾਡੇ ਕੰਮ ਨਹੀਂ ਹੋ ਰਹੇ, ਕੰਮ ਤੁਹਾਡੇ ਰੁਕੇ ਹੋਏ ਆ, ਜਿੱਦਾਂ ਮੈਡਮ ਨੇ ਗੱਲ ਕੀਤੀ ਬਿਮਾਰੀ ਦੀ ਗੱਲ ਕੀਤੀ, ਤੁਸੀਂ ਬਿਮਾਰ ਰਹਿ ਰਹੇ ਹੋ, ਤੁਹਾਨੂੰ ਫਰਕ ਨਹੀਂ ਪੈ ਰਿਹਾ, ਬਹੁਤ ਸਾਰੇ ਡਾਕਟਰਾਂ ਨੂੰ ਦਿਖਾ ਚੁੱਕੇ ਹੋ, ਤਾਂ ਇੱਕ ਵਾਰ ਮੇਰੇ ਕਹਿਣ ਤੇ ਮੈਂ ਤਾਂ ਇਹੀ ਕਹਾਂਗਾ ਵੀ ਐਸਟ੍ਰੋਲੋਜੀ ਦਾ ਸਹਾਰਾ ਜ਼ਰੂਰ ਲਓ, ਜੋਤਿਸ਼ ਦਾ ਸਹਾਰਾ ਜ਼ਰੂਰ ਲਵੋ। ਕੋਈ ਵੀ ਕੰਮ ਅਸੀਂ ਕਰਦੇ ਹਾਂ ਨਾ, ਉਹ ਐਕਸਪੀਰੀਅੰਸ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਕਿਉਂਕਿ ਕਹਿੰਦੇ ਨੀਮ ਹਕੀਮ ਖਤਰਾ ਏ ਜਾਨ, ਠੀਕ ਹੈ ਨਾ? ਜਿਹੜੀ ਅਸੀਂ YouTube ਤੇ ਵੀਡੀਓਜ਼ ਦੇਖਦੇ ਹਾਂ, ਦੇਖ ਦੇਖ ਕੇ ਜੋਤਸ਼ੀ ਬਣ ਜਾਂਦੇ ਹਾਂ, ਜਾਂ ਅਸੀਂ ਬੁੱਕਸ ਪੜ੍ਹ ਪੜ੍ਹ ਕੇ ਜੋਤਸ਼ੀ ਬਣਦੇ ਹਾਂ, ਕਿਉਂਕਿ ਉਹ ਤਾਂ ਰਟੀਆਂ ਰਟਾਈਆਂ ਗੱਲਾਂ ਲਿਖੀਆਂ ਜਾਂਦੀਆਂ, ਲੇਕਿਨ ਉਹਦੇ ਵਿੱਚ ਸਭ ਨਾਲੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਇਨਸਾਨ ਨੂੰ ਐਕਸਪੀਰੀਅੰਸ ਕਿੰਨੀ ਦੇਰ ਦਾ ਹੈ।
ਜਿਸ ਤਰ੍ਹਾਂ ਤੁਹਾਡੇ ਫੈਮਿਲੀ ਦੇ ਵਿੱਚ ਤੁਸੀਂ ਦੱਸਿਆ ਕਿ ਦਾਦਾ ਜੀ, ਫਿਰ ਪਾਪਾ ਜੀ, ਉਹ ਸਾਰੇ ਜਵੈਲਰਸ ਲਾਈਨ ਦੇ ਵਿੱਚ ਆ, ਤੁਸੀਂ ਜਵੈਲਰਸ ਦਾ ਵੀ ਕਰਦੇ ਹੋ, ਨਾਲ ਨਾਲ ਐਸਟ੍ਰੋਲੋਜੀ ਦਾ ਵੀ, ਮਤਲਬ ਕਿਵੇਂ ਇੰਟਰਸਟ ਪਿਆ ਇਸ ਲਾਈਨ ਦੇ ਵਿੱਚ?
ਹਰ ਬੰਦੇ ਦਾ ਟਾਈਮ ਮਾੜਾ ਆਉਂਦਾ ਹੈ, ਕਿਉਂਕਿ ਕਹਿੰਦੇ ਆ ਕਿ रात जितनी गमहीन होगी, सुबह उतनी रंगीन होगी। गम ना कर जो है बादल अंधेरा, किसके रुकते रोका सवेरा। ਮੈਂ ਸਭ ਕੁਝ ਪਹਿਲਾਂ ਆਪਣੇ ਤੇ ਪ੍ਰੈਕਟੀਕਲ ਕੀਤਾ, ਫਿਰ ਲੋਕਾਂ ਤੇ ਕੀਤਾ। ਮੈਂ ਹਜ਼ਾਰਾਂ ਕੁੰਡਲੀਆਂ ਦੇਖ ਚੁੱਕਾ ਹਾਂ ਔਰ ਪਿਛਲੇ 15 ਸਾਲਾਂ ਤੋਂ ਦੇਖ ਰਿਹਾ ਔਰ ਮੈਂ ਆਪਣੀ ਜ਼ਿੰਦਗੀ ਦੇ ਇੱਕ ਤਜਰਬੇ ਦੀ ਗੱਲ ਤੁਹਾਨੂੰ ਕਰਨ ਲੱਗਾ ਹਾਂ ਵੀ ਹਰ ਚੀਜ਼ ਦਾ ਇਸ ਚੀਜ਼ 'ਚ ਹੱਲ ਹੈ।
AVP NEWS PUNJAB ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਸੋ ਅੱਜ ਮਿਲਾਨ ਜਾ ਰਹੀ ਹਾਂ, ਜਿਸ ਤਰ੍ਹਾਂ ਆਪਾਂ ਦੇਖਦੇ ਆ ਕਿ ਜ਼ਿਆਦਾਤਰ ਪਬਲਿਕ ਦਾ ਕੁਐਸਚਨ ਹੁੰਦਾ ਹੈ ਕਿ ਜਦ ਵੀ ਐਸਟ੍ਰੋਲੋਜਰ ਨਾਲ ਕਿਸੇ ਨਾਲ ਮੀਟ ਕਰਦੇ ਆ ਤਾਂ ਉਹਨਾਂ ਦਾ ਇੱਕ ਹੀ ਸਵਾਲ ਹੁੰਦਾ ਹੈ ਕਿ ਇਸ ਲਾਈਨ ਦੇ ਵਿੱਚ ਜ਼ਿਆਦਾਤਰ ਲੋਕ ਬਲੀਵ ਕਰਨ ਲੱਗ ਗਏ ਨੇ, ਪਰ ਪਹਿਲਾਂ ਜਿਹੜੇ ਕੀ ਆ ਲੋਕ ਨਹੀਂ ਬਲੀਵ ਕਰਦੇ ਸੀਗੇ। ਸੋ ਅੱਜ ਇਸੇ ਐਸੀ ਸ਼ਖਸੀਅਤ ਨਾਲ ਮਿਲਾਨ ਜਾ ਰਹੇ ਆ ਜਿਨ੍ਹਾਂ ਦਾ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਉਹ ਜਵੈਲਰਸ ਹੈ, ਕਹਿ ਦਈਏ ਜੱਦੀ ਪੁਸ਼ਤੀ ਖਾਨਦਾਨੀ ਜੋ ਹੈ ਉਹ ਜਵੈਲਰਸ ਹੈ ਤੇ ਬਟ ਇੱਕਦਮ ਉਹਨਾਂ ਨੇ ਐਸਟ੍ਰੋਲੋਜਰਸ 'ਚ ਹੁਣ 15 ਸਾਲ ਹੋ ਗਏ ਲਗਾਤਾਰ ਐਸਟ੍ਰੋਲੋਜਰ ਲਾਈਨਸ ਦੇ ਵਿੱਚ। ਤੇ ਅਗਰ ਗੱਲ ਕਰੀਏ ਗੁਰੂ ਕਿਰਪਾ ਜਵੈਲਰਸ ਹੈ ਉਹਨਾਂ ਦਾ ਇੱਥੇ ਨੂਰਵਾਲਾ ਰੋਡ ਤੇ ਮੇਨ ਤੇ, ਔਰ ਐਸਟ੍ਰੋਲੋਜਰਸ ਦੀ ਗੱਲ ਕਰੀਏ ਰੋਹਿਤ ਭੰਡਾਰੀ ਇਸ ਟਾਈਮ ਸਾਡੇ ਨਾਲ ਅੱਜ ਦੀ ਖਾਸ ਇੰਟਰਵਿਊ ਦੇ ਵਿੱਚ ਮੌਜੂਦ ਰਹਿਣਗੇ, ਜਿਨ੍ਹਾਂ ਨਾਲ ਅੱਜ ਕਰਦੇ ਆ ਖਾਸ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ।
ਨਮਸਕਾਰ।
ਨਮਸਕਾਰ ਜੀ। ਸਰ, ਮੈਂ ਇੱਕ ਚੀਜ਼ ਜਾਣਨਾ ਚਾਹਾਂਗੀ ਕਿ ਜਿਸ ਤਰ੍ਹਾਂ ਆਪਾਂ ਦੇਖਦੇ ਆ ਕਿ ਐਸਟ੍ਰੋਲੋਜਰ ਲਾਈਨ ਬਹੁਤ ਹੀ ਕਹਿ ਦਈਏ ਕਿ ਅਗਰ ਤਾਂ ਐਕਸਪੀਰੀਅੰਸ ਹੈ ਇਸ ਚੀਜ਼ ਦਾ।
ਇਸ ਚੀਜ਼ ਬਾਰੇ ਆਪਾਂ ਪੂਰੀ ਨੌਲੇਜ ਲੈ ਚੁੱਕੇ ਹਾਂ, ਫਿਰ ਤਾਂ ਇਹ ਲਾਈਨ ਬਹੁਤ ਮਤਲਬ ਬੈਸਟ ਮੰਨੀ ਜਾਂਦੀ ਹੈ। ਅਗਰ ਇਸ ਚੀਜ਼ ਦਾ ਐਕਸਪੀਰੀਅੰਸ ਨਹੀਂ ਹੈ, ਜਿਸ ਤਰ੍ਹਾਂ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਕਾਫੀ ਐਸਟ੍ਰੋਲੋਜਰਸ ਹੋਏ ਪਏ ਨੇ, ਕਹਿ ਦਈਏ ਕਿ ਨਾਮ ਮਾਤਰ ਕਹਿ ਦਈਏ ਕਿ ਬਹੁਤ ਸਾਰੇ ਹੋਏ ਪਏ ਨੇ ਕਿ ਸ਼ਾਪਸ ਖੋਲੀਆਂ ਤੇ ਐਸਟ੍ਰੋਲੋਜੀ ਦਾ ਕੰਮ ਸ਼ੁਰੂ ਕਰ ਦਿੱਤਾ, ਤੇ ਇਹ ਚੀਜ਼ ਦਾ ਐਕਸਪੀਰੀਅੰਸ ਤੁਹਾਡੇ ਹਿਸਾਬ ਨਾਲ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ?
ਦੇਖੋ, ਕੋਈ ਵੀ ਕੰਮ ਅਸੀਂ ਕਰਦੇ ਹਾਂ ਨਾ, ਉਹ ਐਕਸਪੀਰੀਅੰਸ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਕਿਉਂਕਿ ਕਹਿੰਦੇ ਨੀਮ ਹਕੀਮ ਖਤਰਾ ਹੈ ਜਾਨ, ਠੀਕ ਹੈ ਨਾ? ਜਿਹੜੀ ਅਸੀਂ YouTube ਤੇ ਵੀਡੀਓਜ਼ ਦੇਖਦੇ ਹਾਂ, ਦੇਖ ਦੇਖ ਕੇ ਜੋਤਸ਼ੀ ਬਣ ਜਾਂਦੇ ਹਾਂ ਜਾਂ ਅਸੀਂ ਬੁੱਕਸ ਪੜ੍ਹ ਪੜ੍ਹ ਕੇ ਜੋਤਸ਼ੀ ਬਣਦੇ ਹਾਂ, ਕਿਉਂਕਿ ਉਹ ਤਾਂ ਰਟੀਆਂ ਰਟਾਈਆਂ ਗੱਲਾਂ ਲਿਖੀਆਂ ਜਾਂਦੀਆਂ, ਲੇਕਿਨ ਉਹਦੇ ਵਿੱਚ ਸਭ ਨਾਲੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਇਨਸਾਨ ਕੋਲ ਐਕਸਪੀਰੀਅੰਸ ਕਿੰਨੀ ਦੇਰ ਦਾ ਹੈ। ਅਗਰ ਤੁਹਾਡੇ ਕੋਲ ਐਕਸਪੀਰੀਅੰਸ ਜ਼ਿਆਦਾ ਹੈ ਤਾਂ ਹੀ ਤੁਸੀਂ ਕੁਝ ਕਰ ਸਕਦੇ ਹੋ ਲੋਕਾਂ ਵਾਸਤੇ। ਅਗਰ ਤੁਹਾਡੇ ਕੋਲ ਐਕਸਪੀਰੀਅੰਸ ਨਹੀਂ ਹੈ, ਤੁਸੀਂ ਐਸਟ੍ਰੋਲੋਜੀ ਨੂੰ ਅੱਗੇ ਨਹੀਂ ਲੈ ਕੇ ਜਾ ਸਕਦੇ, ਕਿਸੇ ਦਾ ਫਾਇਦਾ ਨਹੀਂ ਕਰ ਸਕਦੇ।
ਜੀ ਸਰ, ਇੱਕਦਮ ਇੱਕ ਕੁਐਸਚਨ ਪੁੱਛਣਾ ਚਾਹੂੰਗੀ, ਜਿਸ ਤਰ੍ਹਾਂ ਤੁਹਾਡੇ ਫੈਮਿਲੀ ਦੇ ਵਿੱਚ ਤੁਸੀਂ ਦੱਸਿਆ ਕਿ ਦਾਦਾ ਜੀ ਫਿਰ ਪਾਪਾ ਜੀ, ਉਹ ਸਾਰੇ ਜਵੈਲਰਸ ਲਾਈਨ ਦੇ ਵਿੱਚ ਹੈ, ਤੁਸੀਂ ਜਵੈਲਰਸ ਦਾ ਵੀ ਕਰਦੇ ਹੋ, ਨਾਲ ਨਾਲ ਐਸਟ੍ਰੋਲੋਜੀ ਦਾ ਵੀ, ਮਤਲਬ ਕਿਵੇਂ ਇੰਟਰਸਟ ਪਿਆ ਇਸ ਲਾਈਨ ਦੇ ਵਿੱਚ?
ਮੈਡਮ, ਮੈਂ ਆਪਣੀ ਗੱਲ ਦੱਸਦਾ ਹਾਂ ਕਿਉਂਕਿ ਜ਼ਿੰਦਗੀ ਦੇ ਵਿੱਚ ਨਾ ਚੰਗਾ ਮਾੜਾ ਟਾਈਮ ਹਰ ਬੰਦੇ ਤੇ ਆਉਂਦਾ ਹੈ। ਅੱਜ ਤੋਂ 15 ਸਾਲ ਪਹਿਲੇ ਤੇ ਮੇਰੇ ਤੇ ਵੀ ਬਹੁਤ ਬੁਰਾ ਟਾਈਮ ਆਇਆ ਸੀਗਾ। ਮੈਂ ਬਿਲਕੁਲ ਜ਼ੀਰੋ ਹੋ ਗਿਆ ਸੀਗਾ, ਮਤਲਬ ਕਿ ਬਿਲਕੁਲ ਜ਼ਿੰਦਗੀ ਖਤਮ ਹੋ ਗਈ ਸੀ, ਖਰਾਬ ਹੋ ਗਈ ਸੀ। ਔਰ ਮੈਨੂੰ ਉਦੋਂ ਪਤਾ ਨਹੀਂ ਹੁੰਦਾ ਸੀ ਵੀ ਜੋਤਸ਼ੀ ਵੀ ਹੁੰਦੇ ਆ, ਐਸਟ੍ਰੋਲੋਜਰ ਵੀ ਹੁੰਦੇ ਆ ਜਿਹੜੇ ਇਹਨਾਂ ਚੀਜ਼ਾਂ ਨੂੰ ਠੀਕ ਕਰ ਸਕਦੇ ਆ। ਲੇਕਿਨ ਜਦੋਂ ਮੈਂ ਕੁੰਡਲੀ ਦੇਖਣਾ ਸਿੱਖਣਾ ਸ਼ੁਰੂ ਕੀਤਾ, ਸਿੱਖਿਆ, ਸਿੱਖ ਕੇ ਦੇਖਿਆ ਵੀ ਮੈਂ ਅਗਰ ਸਿੱਖਿਆ ਹੁੰਦਾ ਜਾਂ ਕਿਸੇ ਐਸਟ੍ਰੋਲੋਜਰ ਕੋਲ ਅੱਛੇ ਕੋਲ ਚਲੇ ਜਾਂਦਾ ਤਾਂ ਆਪਣੀ ਜ਼ਿੰਦਗੀ ਨੂੰ ਬਚਾ ਸਕਦਾ ਸੀਗਾ। ਇਸ ਚੀਜ਼ ਤੋਂ ਹੀ ਮੈਂ ਪ੍ਰਭਾਵਿਤ ਹੋ ਕੇ ਐਸਟ੍ਰੋਲੋਜੀ ਸਿੱਖੀ ਔਰ ਆਪਣੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਮੈਂ ਕਿੰਨੀਆਂ ਕੁੰਡਲੀਆਂ ਦੇਖ ਚੁੱਕਾ ਹਾਂ, ਕਿੰਨੀ ਕੁ ਵਾਰ ਮੈਂ ਲੋਕਾਂ ਦੇ ਫਾਇਦੇ ਕਰ ਚੁੱਕਾ ਹਾਂ, ਕਿੰਨੇ ਕੁ ਜ਼ਿੰਦਗੀ 'ਚ ਲੋਕਾਂ ਨੂੰ ਬੈਨੀਫਿਟ ਦੇ ਚੁੱਕਾ ਹਾਂ। ਔਰ ਮੈਂ ਤਾਂ ਇੱਕ ਚੀਜ਼ ਇਹ ਕਹਿਣਾ ਚਾਹੁੰਦਾ ਵੀ ਅਗਰ ਮੇਰੇ ਤੇ ਟਾਈਮ ਮਾੜਾ ਆਇਆ ਨਾ, ਹਰ ਬੰਦੇ ਦੇ ਟਾਈਮ ਮਾੜਾ ਆਉਂਦਾ, ਕਿਉਂਕਿ ਕਹਿੰਦੇ ਆ ਕਿ रात जितनी गमहीन होगी, सुबह उतनी रंगीन होगी। गम ना कर जो है बादल अंधेरा, किसके रुकते रोका सवेरा। ਅਗਰ ਬੁਰਾ ਟਾਈਮ ਹੈ ਤਾਂ ਅੱਛਾ ਵੀ ਆਣਾ ਹੀ ਆਣਾ ਹੈ, ਅਗਰ ਅੱਛਾ ਤਾਂ ਬੁਰਾ ਵੀ ਆਣਾ ਹੈ। ਇਹ ਤੁਹਾਨੂੰ ਐਸਟ੍ਰੋਲੋਜਰ ਹੀ ਦੱਸ ਸਕਦਾ ਹੈ।
ਜੀ ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੈਂ ਖੁਦ ਤੋਂ ਐਕਸਪੀਰੀਅੰਸ, ਇੱਕ ਤਰ੍ਹਾਂ ਦਾ ਆਪਣੀ ਖੁਦ ਦੀ ਲਾਈਫ ਤੇ ਐਕਸਪੀਰੀਅੰਸ ਮਿਲਿਆ ਹੋਵੇ, ਜਿਸ ਤਰ੍ਹਾਂ ਮਾੜਾ ਟਾਈਮ, ਚੰਗਾ ਟਾਈਮ, ਤੇ ਇਹ ਚੀਜ਼ਾਂ ਨੂੰ ਦੇਖਦੇ ਹੋਏ ਸਰ, ਹੁਣ ਤੱਕ ਤੁਸੀਂ, ਮੈਂ ਸੁਣਿਆ ਕਿ ਚੰਡੀਗੜ੍ਹ ਵੀ ਕਲਾਸਿਸ ਲਗਾ ਚੁੱਕੇ ਹੋ, ਤੁਹਾਡੇ ਕੋਲ ਸਟੂਡੈਂਟਸ ਵੀ ਜਿਹੜਾ ਕੀ ਹੈ ਗਾਈਡ ਹੋਣ ਲਈ ਆਉਂਦੇ ਨੇ, ਔਰ ਇਸ ਤੋਂ ਇਲਾਵਾ ਤੁਸੀਂ ਪਲੈਨਟਸ ਤੇ ਕਿੰਨਾ ਕੁ ਮਤਲਬ ਬਲੀਵ ਖੁਦ ਦੇ ਅਕੋਰਡਿੰਗ ਤੁਹਾਡੇ ਹਿਸਾਬ ਨਾਲ ਹੈ ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸਭ ਨਾਲੋਂ ਵੱਡੀ ਗੱਲ ਹੈ ਵੀ ਹੁਣ ਤਾਂ ਪਲੈਨਟਸ ਬਾਰੇ ਸਕੂਲਾਂ ਦੇ ਵਿੱਚ ਵੀ ਦੱਸਣ ਲੱਗ ਗਏ ਆ, ਬੁੱਕਸ ਦੇ ਵਿੱਚ ਵੀ ਦੱਸਣ ਲੱਗ ਗਏ ਵੀ ਪਲੈਨਟ ਹੈਗੇ ਆ, ਸ਼ੁੱਕਰ, ਮੰਗਲ, ਗੁਰੂ, ਜੁਪੀਟਰ, ਇਹ ਸਾਰੇ ਪਲੈਨਟ ਮਿਲ ਕੇ ਹੀ ਬ੍ਰਹਮੰਡਲ ਦੇ ਵਿੱਚ ਕੰਮ ਕਰਦੇ ਆ। ਸਭ ਨਾਲੋਂ ਵੱਡੀ ਗੱਲ ਹੈ, ਅਸੀਂ ਲੋਕ ਸਨਾਤਨੀ ਲੋਕ ਹੈ, ਹਿੰਦੂ ਧਰਮ ਨਾਲ ਸੰਬੰਧ ਰੱਖਦੇ ਆ। ਤੋ ਹਿੰਦੂ ਧਰਮ ਦਾ ਸਭ ਨਾਲੋਂ ਵਧੀਆ ਗ੍ਰੰਥ ਹੈ ਰਾਮਾਇਣ। ਰਾਮਾਇਣ ਦੇ ਵਿੱਚ ਵੀ ਰਾਮਚੰਦਰ ਦੀ ਜ਼ਿੰਦਗੀ ਬਾਰੇ ਅਗਰ ਲਿਖਿਆ ਹੈ ਨਾ, ਤਾਂ ਉਹਦੇ ਵਿੱਚ ਜਦੋਂ ਰਾਮਚੰਦਰ ਜੀ ਦਾ ਜਨਮ ਹੁੰਦਾ ਹੈ, ਉਹਦੇ ਵਿੱਚ ਦੱਸਿਆ ਗਿਆ ਕਿ ਰਾਮਚੰਦਰ ਜੀ ਦਾ ਜਨਮ ਕਰਕ ਲਗਨ ਦੇ ਵਿੱਚ ਹੋਇਆ ਸੀ ਔਰ ਉੱਤਰ ਅਸ਼ਾੜਾ ਨਕਸ਼ਤਰ ਸੀਗਾ। ਸੂਰਜ, ਚੰਦਰ, ਮੰਗਲ, ਗੁਰੂ ਜਿਹੜੀ ਜਿਹੜੀ ਰਾਸ਼ੀਆਂ 'ਚ ਬੈਠੇ ਸੀ, ਉਹ 'ਚ ਸਾਫ਼ ਵਰਣਨ ਕੀਤਾ ਗਿਆ ਹੈ। ਤੇ ਇਸ ਕਰਕੇ ਅਗਰ ਸਾਡੇ ਧਰਮਾਂ ਦੇ ਵਿੱਚ ਲਿਖੀਆਂ ਗਈਆਂ ਗੱਲਾਂ, ਤਾਂ ਅਸੀਂ ਅਗਰ ਅੱਜ ਵੀ ਬਲੀਵ ਕਰਾਂਗੇ ਤਾਂਹੀਓ ਸਾਡੀ ਜ਼ਿੰਦਗੀ 'ਚ ਇਹ ਚੀਜ਼ਾਂ ਚੱਲਣਗੀਆਂ। ਅਗਰ ਅਸੀਂ ਧਰਮਾਂ ਨੂੰ ਮੰਨਦੇ ਹਾਂ ਤਾਂ ਉਹਦੇ ਨਾਲ ਨਾਲ ਇਹ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਵੀ ਲੈ ਕੇ ਅਸੀਂ ਅੱਗੇ ਵੱਧ ਸਕਦੇ ਹਾਂ। ਅਗਰ ਅਸੀਂ ਇਹ ਚੀਜ਼ ਨੂੰ ਨਹੀਂ ਮੰਨਦੇ ਹੈਗੇ, ਪਰ ਮੈਂ ਇੱਕ ਚੀਜ਼ ਕਹਿੰਦਾ ਹੈਗਾ ਕਿ ਬਹੁਤ ਸਾਰੇ ਲੋਕ ਕਹਿੰਦੇ ਵੀ ਜੋ ਹੋਣਾ ਹੋ ਜਾਊਗਾ, ਜੋ ਹੋਣਾ ਹੋਣਾ ਹੀ ਹੋਣਾ। ਜੇ ਤੁਹਾਨੂੰ ਬੁਖਾਰ ਚੜਿਆ ਤਾਂ ਅਸੀਂ ਕਹੀਏ ਵੀ ਅਸੀਂ ਦਵਾਈ ਨਾ ਲਈਏ ਤਾਂ ਠੀਕ ਕਿੱਦਾਂ ਹੋਵਾਂਗੇ? ਠੀਕ ਹੈ ਨਾ? ਅਗਰ ਮੌਸਮ ਵਿਭਾਗ ਨੇ ਅਲਰਟ ਕਰ ਦਿੱਤਾ ਵੀ ਭਾਰੀ ਮੀਂਹ ਦੀ ਸੰਭਾਵਨਾ ਹੈ, ਤੇ ਅਸੀਂ ਅਲਰਟ ਹੋਈਏ ਕਿ ਡਰੀਏ? ਠੀਕ ਹੈ ਨਾ? ਅਸੀਂ ਅਲਰਟ ਹੋਵਾਂਗੇ। ਇਸੇ ਤਰ੍ਹਾਂ ਅਗਰ ਜੋਤਸ਼ੀ ਤੁਹਾਡਾ ਤੁਹਾਨੂੰ ਕਹਿ ਰਿਹਾ ਵੀ ਤੁਹਾਡਾ ਟਾਈਮ ਖਰਾਬ ਹੈ, ਉਹ ਤੁਹਾਨੂੰ ਅਲਰਟ ਕਰ ਰਿਹਾ, ਤੁਹਾਨੂੰ ਡਰਾਉਂਦਾ ਨਹੀਂ ਹੈ, ਅਲਰਟ ਕਰ ਰਿਹਾ। ਉਹ ਤੁਹਾਨੂੰ ਜਿਹੜੇ ਉਪਾਅ ਹੁੰਦੇ ਆ, ਉਹ ਪੇਨ ਕਿਲਰ ਦਾ ਕੰਮ ਕਰਦੇ ਆ, ਤੁਹਾਨੂੰ ਤੁਹਾਡੀ ਮੁਸੀਬਤਾਂ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਆ।
ਜੀ, ਤੇ ਜਿਸ ਤਰ੍ਹਾਂ ਤੁਸੀਂ ਦੱਸਿਆ, ਉਪਾਅ ਦੀ ਗੱਲ ਕਰ ਲੈਂਦੇ ਆ ਸਰ। ਉਪਾਅ ਦੇ ਬਾਰੇ ਦੇਖੋ, ਕਈ ਲੋਕ ਜਿਵੇਂ ਜਿਸ ਤਰ੍ਹਾਂ ਬਲੀਵ ਕਰਦੇ ਨਹੀਂ ਕਰਦੇ ਨੇ। ਜਿਵੇਂ ਹੁਣ ਆਪਾਂ ਕਹਿ ਦਈਏ ਬਿਮਾਰੀ ਦੀ ਗੱਲ ਕਰ ਲਈਏ, ਤੁਸੀਂ ਦੱਸ ਰਹੇ ਸੀ ਜਿਸ ਤਰ੍ਹਾਂ ਬਿਮਾਰੀ ਹੈ ਕੋਈ, ਆਪਾਂ ਨੂੰ ਡਿਸੀਜ਼ ਹੋਈ ਹੈ ਤਾਂ ਉਸਦੀ ਮੈਡੀਸਨ ਵੀ ਜ਼ਰੂਰੀ ਹੈ। ਤੇ ਸਰ, ਜਿਸ ਤਰ੍ਹਾਂ ਉਪਾਅ ਹੁੰਦੇ ਨੇ ਇਹਨਾਂ ਚੀਜ਼ਾਂ, ਜਿਵੇਂ ਆਪਾਂ ਕਹਿ ਦਈਏ ਕਿਸੇ ਦੀ ਗ੍ਰਹਿ ਦਸ਼ਾ ਨਹੀਂ ਸਹੀ ਚੱਲ ਰਹੀ ਹੈ, ਤਾਂ ਉਸ ਲਈ ਉਪਾਅ ਹੋ ਕੇ ਲੋਕਾਂ ਨੂੰ ਘਬਰਾਉਣਾ ਨਹੀਂ ਚਾਹੀਦਾ ਕਿ ਉਸ ਤੇ ਉਪਾਅ ਕਰਕੇ ਠੀਕ ਹੋ ਸਕਦਾ ਹੈ ਬੰਦਾ, ਉਸਦੇ ਗ੍ਰਹਿ ਦਸ਼ਾ ਠੀਕ ਹੋ ਸਕਦੀ ਹੈ?
ਦੇਖੋ, ਮੈਂ ਤਾਂ ਆਪਣੀ ਜ਼ਿੰਦਗੀ 'ਚ ਇਹੀ ਚੀਜ਼ਾਂ ਅਜ਼ਮਾ ਕੇ ਦੇਖੀਆਂ, ਕਿਉਂਕਿ ਮੈਂ ਸਭ ਕੁਝ ਪਹਿਲਾਂ ਆਪਣੇ ਤੇ ਪ੍ਰੈਕਟੀਕਲ ਕੀਤਾ, ਫਿਰ ਲੋਕਾਂ ਤੇ ਕੀਤਾ। ਮੈਂ ਹਜ਼ਾਰਾਂ ਕੁੰਡਲੀਆਂ ਦੇਖ ਚੁੱਕਾ ਹਾਂ ਔਰ ਪਿਛਲੇ 15 ਸਾਲਾਂ ਤੋਂ ਦੇਖ ਰਿਹਾ ਔਰ ਮੈਂ ਆਪਣੀ ਜ਼ਿੰਦਗੀ ਦੇ ਇੱਕ ਤਜਰਬੇ ਦੀ ਗੱਲ ਤੁਹਾਨੂੰ ਕਰਨ ਲੱਗਾ ਹਾਂ ਵੀ ਹਰ ਚੀਜ਼ ਦਾ ਇਸ ਚੀਜ਼ 'ਚ ਹੱਲ ਹੈ। ਤੁਸੀਂ ਅਗਰ ਬਾਹਰ ਜਾਣਾ ਚਾਹੁੰਦੇ ਹੋ, ਵਿਦੇਸ਼ ਯਾਤਰਾ ਕਰਨਾ ਚਾਹ ਰਹੇ ਹੋ, ਤੁਹਾਡੇ ਕੰਮ ਨਹੀਂ ਹੋ ਰਹੇ, ਕੰਮ ਤੁਹਾਡੇ ਰੁਕੇ ਹੋਏ ਆ, ਜਿੱਦਾਂ ਮੈਡਮ ਨੇ ਗੱਲ ਕੀਤੀ ਬਿਮਾਰੀ ਦੀ ਗੱਲ ਕੀਤੀ, ਤੁਸੀਂ ਬਿਮਾਰ ਰਹਿ ਰਹੇ ਹੋ, ਤੁਹਾਨੂੰ ਫਰਕ ਨਹੀਂ ਪੈ ਰਿਹਾ, ਬਹੁਤ ਸਾਰੇ ਡਾਕਟਰਾਂ ਨੂੰ ਦਿਖਾ ਚੁੱਕੇ ਹੋ, ਤਾਂ ਇੱਕ ਵਾਰ ਮੇਰੇ ਕਹਿਣ ਤੇ ਮੈਂ ਤਾਂ ਇਹੀ ਕਹਾਂਗਾ ਵੀ ਐਸਟ੍ਰੋਲੋਜੀ ਦਾ ਸਹਾਰਾ ਜ਼ਰੂਰ ਲਓ, ਜੋਤਿਸ਼ ਦਾ ਸਹਾਰਾ ਜ਼ਰੂਰ ਲਵੋ। ਔਰ ਦੇਖੋ, ਦਾਨ ਪੁੰਨ ਤਾਂ ਹਰ ਬੰਦਾ ਕਰਦਾ ਹੈ, ਹਰ ਬੰਦੇ ਨੂੰ ਕਰਨ ਲਈ ਕਿਹਾ ਵੀ ਗਿਆ ਦਾਨ ਪੁੰਨ ਕਰਨਾ ਚਾਹੀਦਾ, ਪਰ ਜੇ ਤੁਸੀਂ ਦਾਨ ਪੁੰਨ ਸਾਡੇ ਹਿਸਾਬ ਨਾਲ ਕਰ ਲਓਗੇ, ਮੈਂ ਇਹ ਥੋੜੀ ਕਹਿੰਦਾ ਵੀ ਤੁਸੀਂ ਮੈਨੂੰ ਦੇ ਕੇ ਜਾਓ, ਮੈਂ ਤਾਂ ਇਹੀ ਕਹਿੰਦਾ ਵੀ ਤੁਸੀਂ ਚੀਜ਼ਾਂ ਡੋਨੇਟ ਕਰੋ। ਡੋਨੇਟ ਕਰਨ ਨਾਲ ਕੀ ਹੋਏਗਾ? ਤੁਹਾਡੇ ਜਿਹੜੇ ਖਰਾਬ ਗ੍ਰਹਿ ਤੁਹਾਨੂੰ ਪੋਜ਼ਿਟਿਵ ਰਿਜ਼ਲਟ ਦੇਣੇ ਸ਼ੁਰੂ ਕਰ ਦੇਣਗੇ। ਠੀਕ ਹੈ ਨਾ? ਅਗਰ ਤੁਸੀਂ ਇਸ ਤਰੀਕੇ ਨਾਲ ਜ਼ਿੰਦਗੀ ਨੂੰ ਚਲਾਓਗੇ ਤਾਂ ਮੈਂ ਡੈਫੀਨਿਟਲੀ ਗਾਰੰਟੀ ਦਿੰਦਾ ਵੀ ਤੁਸੀਂ ਬਿਲਕੁਲ ਠੀਕ ਹੋ ਜਾਓਗੇ।
ਜੀ, ਇੱਕ ਚੀਜ਼ ਸਪੈਸ਼ਲਿਟੀ ਮੈਂ ਦੇਖੀ ਹੈ ਤੁਹਾਡੇ ਇੱਥੇ ਆ ਕੇ ਕਿ ਤੁਸੀਂ ਇੱਥੇ ਲਿਖਿਆ ਹੋਇਆ ਹੈ ਇੱਕ ਟੇਵਾ ਦੇਖਣ ਦੀ ਜਿਹੜੀ ਕੀ ਹੈ ਫੀ ਹੈ ਉਹ 700, ਬਟ ਸ਼ਨੀਵਾਰ ਔਰ ਰਵਿਵਾਰ, ਲਾਈਕ ਕਿ ਸੈਟਰਡੇ ਔਰ ਸੰਡੇ ਤੁਸੀਂ ਇਹ ਫ੍ਰੀ ਕੁੰਡਲੀ ਦੇਖਦੇ ਹੋ। ਇਸ ਦੇ ਬਾਰੇ ਕੀ ਕਹਿਣਾ ਚਾਹੋਗੇ? ਇਹ ਫ੍ਰੀ ਸੇਵਾ, ਨਿਸ਼ਕਾਮ ਸੇਵਾ ਕਰਨ ਦਾ ਮਤਲਬ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਮੈਡਮ, ਮੈਨੂੰ 15 ਸਾਲ ਹੋ ਗਏ ਆ ਇਸ ਕੰਮ ਦੇ ਵਿੱਚ। ਮੇਰੀ ਫੀਸ ਹੈ 700 ਵੀ ਹੈ, 1100 ਵੀ ਹੈ, ਅਲੱਗ-ਅਲੱਗ ਤਰ੍ਹਾਂ ਦੀ ਫੀਸ ਹੈ ਮੇਰੀ। ਠੀਕ ਹੈ, ਔਰ ਮੈਂ ਮਤਲਬ ਕਿ ਬਹੁਤ ਸਾਰੇ ਕੁੰਡਲੀਆਂ ਵੀ ਦੇਖ ਚੁੱਕਾ ਹਾਂ ਇਸ ਚੀਜ਼ ਦੇ ਨਾਲ, ਲੇਕਿਨ ਹੁਣ ਮੈਂ ਇਹ ਚੀਜ਼ ਸੋਚੀ ਹੈ ਵੀ ਜਿਹੜੇ ਲੋਕ ਮੇਰੀ ਫੀਸ ਨਹੀਂ ਦੇ ਸਕਦੇ, ਉਹ ਵੀ ਮੇਰੇ ਕੋਲ ਆਣ, ਤਾਂ ਕਿ ਕੋਈ ਬੰਦਾ ਐਦਾਂ ਦਾ ਨਾ ਰਹਿ ਜਾਵੇ ਵੀ ਜਿਹੜਾ ਕਹੇ ਮੈਂ ਫੀਸ ਕਰਕੇ ਰਹਿ ਗਿਆ, ਵੀ ਮੇਰੇ ਘਰ ਦੀ ਪੋਜੀਸ਼ਨ ਅੱਛੀ ਨਹੀਂ ਹੈ, ਮੈਂ ਫੀਸ ਨਹੀਂ ਦੇ ਸਕਦਾ ਜਾਂ ਨਹੀਂ ਦੇ ਸਕਦੀ। ਉਹ ਸਾਡੇ ਕੋਲ ਜ਼ਰੂਰ ਆ ਕੇ ਮਿਲਣ, ਤਾਂ ਕਿ ਅਸੀਂ ਉਹਦੇ ਵਾਸਤੇ ਸ਼ਨੀਵਾਰ ਐਤਵਾਰ ਲਗਾਇਆ ਹੈ ਵੀ ਸ਼ਨੀਵਾਰ ਐਤਵਾਰ ਹਰ ਬੰਦਾ ਸਾਡੇ ਕੋਲ ਆ ਕੇ ਆਪਣਾ ਟੇਵਾ ਦਿਖਾ ਸਕਦਾ ਹੈ।
ਪਰ ਇੱਥੇ ਫੋਨ ਤੇ ਅਪਾਇੰਟਮੈਂਟ ਨਹੀਂ ਮਿਲੇਗੀ, ਤੁਹਾਨੂੰ ਆਣਾ ਪਏਗਾ। ਅਗਰ ਤੁਸੀਂ ਫੋਨ ਤੇ ਗੱਲ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਆਨਲਾਈਨ ਅਪਾਇੰਟਮੈਂਟ ਚਾਹੁੰਦੇ ਹੋ, ਉਹਦੇ ਵਾਸਤੇ ਤੁਹਾਨੂੰ ਫੀਸ ਪੇ ਕਰਨੀ ਪਏਗੀ। ਲੇਕਿਨ ਅਗਰ ਤੁਸੀਂ ਫ੍ਰੀ ਸੇਵਾ ਚਾਹੁੰਦੇ ਹੋ, ਉਹਦੇ ਵਾਸਤੇ ਤੁਹਾਨੂੰ ਲੁਧਿਆਣੇ ਆ ਕੇ ਮੇਰੀ ਸ਼ਾਪ ਤੇ ਆ ਕੇ ਮੈਨੂੰ ਮਿਲਣਾ ਪਏਗਾ। ਸ਼ਨੀਵਾਰ ਐਤਵਾਰ ਫ੍ਰੀ ਸੇਵਾ ਰੱਖੀ ਹੈ। ਜਿਹੜੇ ਬੰਦੇ ਫੀਸ ਨਹੀਂ ਦੇ ਸਕਦੇ, ਫੀਸ ਨਹੀਂ ਖਰਚ ਸਕਦੇ ਔਰ ਉਹਨਾਂ ਨੂੰ ਪ੍ਰੋਬਲਮ ਚੱਲ ਰਹੀਆਂ, ਘਰੇਲੂ ਪਰੇਸ਼ਾਨੀਆਂ ਚੱਲ ਰਹੀਆਂ ਜਾਂ ਸਿਹਤ ਠੀਕ ਨਹੀਂ ਰਹਿੰਦੀ ਵੀ ਜਾਂ ਕੋਈ ਵੀ ਪ੍ਰੋਬਲਮ ABCD ਕੋਈ ਵੀ ਪ੍ਰੋਬਲਮ ਉਹਨਾਂ ਨੂੰ ਚੱਲਦੀ ਹੈ, ਉਹ ਮੈਨੂੰ ਆ ਕੇ ਜ਼ਰੂਰ ਮਿਲਣ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਮਸਲੇ ਹੱਲ ਹੋ ਜਾਣ।
ਜੀ ਸਰ, ਟਾਈਮਿੰਗ ਕੀ ਰਹਿੰਦੀ ਹੈ ਸੈਟਰਡੇ ਔਰ ਸੰਡੇ ਦੀ?
ਦੇਖੋ, ਟਾਈਮਿੰਗ ਸਾਡੀ ਡੇਲੀ ਦੀ ਸਵੇਰੇ 10 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਅਸੀਂ ਇੱਥੇ ਅਵੇਲੇਬਲ ਹੁੰਨੇ ਆ। ਛੁੱਟੀ ਸਾਡੀ ਕੋਈ ਨਹੀਂ ਹੈ। ਸ਼ਨੀਵਾਰ ਵੀ ਅਸੀਂ ਸਵੇਰੇ 10 ਵਜੇ ਤੋਂ ਲੈ ਕੇ 8 ਵਜੇ ਤੱਕ ਔਰ ਸੰਡੇ ਨੂੰ ਵੀ 10 ਵਜੇ ਤੋਂ ਲੈ ਕੇ 8 ਵਜੇ ਤੱਕ ਅਸੀਂ ਹੁੰਨੇ ਆ।
ਜੀ ਸਰ, ਜਿਸ ਤਰ੍ਹਾਂ ਤੁਹਾਡਾ ਐਕਸਪੀਰੀਅੰਸ ਹੈ ਤੇ ਹੁਣ ਤੱਕ ਕਿੰਨੇ ਲੋਕ ਬਲੀਵ ਕਰ ਚੁੱਕੇ ਨੇ, ਮਤਲਬ ਕਿੰਨੇ ਲੋਕ ਤੁਹਾਡੇ ਕੋਲ ਆ ਚੁੱਕੇ ਤੇ ਕਿੰਨੇ ਸਹੀ ਹੋ ਚੁੱਕੇ ਨੇ, ਕਿੰਨੇ ਇਹਨਾਂ ਚੀਜ਼ਾਂ ਨੂੰ ਆਪਣੀ ਲਾਈਫ ਦੇ ਵਿੱਚ ਅਜ਼ਮਾ ਚੁੱਕੇ ਨੇ ਔਰ ਬਿਲਕੁਲ ਸਹੀ ਹੋ ਚੁੱਕੇ ਨੇ?
ਦੇਖੋ, ਮੇਰੇ ਹਿਸਾਬ ਨਾਲ ਮੈਂ 15 ਸਾਲਾਂ ਦੇ ਵਿੱਚ ਕੋਈ 50,000 ਦੇ ਕਰੀਬ ਕੁੰਡਲੀਆਂ ਦੇਖ ਚੁੱਕਾ ਹਾਂ ਔਰ ਅਗਰ 50,000 ਬੰਦਾ ਮੇਰੇ ਕੋਲ ਮਿਲ ਚੁੱਕਾ ਹੈ ਤਾਂ ਮੈਂ ਡੈਫੀਨੇਟਲੀ ਇਹ ਕਹਿਣਾ ਹੈ ਵੀ ਕੋਈ ਵੀ ਬੰਦਾ ਅੱਜ ਤੱਕ ਇਹ ਉੱਠ ਕੇ ਨਹੀਂ ਕਹਿ ਸਕਦਾ ਵੀ ਇਸ ਬੰਦੇ ਨੇ ਮੇਰੇ ਨਾਲ ਗਲਤ ਕੀਤਾ ਜਾਂ ਮੈਨੂੰ ਠੱਗ ਲਿਆ ਜਾਂ ਮੇਰੇ ਨਾਲ ਇਦਾਂ ਕਰ ਦਿੱਤਾ ਜਾਂ ਮੇਰੇ ਨਾਲ ਉਹ ਕਰ ਦਿੱਤਾ। ਔਰ ਮੈਂ ਜਿੰਨੀਆਂ ਵੀ ਕੁੰਡਲੀਆਂ ਦੇਖਦਾ, ਅਗਰ ਉਸ ਬੰਦੇ ਨੂੰ ਫਰਕ ਨਹੀਂ ਪੈਂਦਾ, ਮੈਂ ਉਹਨੂੰ ਦੁਬਾਰਾ ਫਿਰ ਦੇਖਣ ਦੀ ਕੋਸ਼ਿਸ਼ ਕਰਦਾ ਵੀ ਤੁਸੀਂ ਦੁਬਾਰਾ ਸਾਡੇ ਕੋਲ ਫੇਰ ਆਓ, ਫੀਸ ਨਹੀਂ ਲੱਗੇਗੀ, ਦੁਬਾਰਾ ਫੀਸ ਨਹੀਂ ਲੱਗੇਗੀ। ਔਰ ਮੇਰੀ ਪੂਰੀ ਇਹ ਕੋਸ਼ਿਸ਼ ਹੋਏਗੀ ਵੀ ਉਸ ਬੰਦੇ ਦਾ ਕੰਮ ਹੋਣਾ ਚਾਹੀਦਾ ਹੈ, ਪਰ ਕੰਮ ਜੈਨੂਅਨ ਹੋਣਾ ਚਾਹੀਦਾ ਹੈ। ਜੇ ਤੁਸੀਂ ਕਹੋਗੇ ਵੀ ਫਲਾਣੀ ਕੁੜੀ ਸਾਡੇ ਨਾਲ ਨਹੀਂ ਫਸਦੀ, ਉਹ ਕੁੜੀ ਫਸਾ ਲਓ, ਇਹ ਕੰਮ ਨਹੀਂ ਅਸੀਂ ਕਰਦੇ, ਕਿਉਂਕਿ ਬਹੁਤ ਸਾਰੇ ਬੰਦੇ ਵਸ਼ੀਕਰਨ ਇਹ ਉਹ ਚੱਕਰਾਂ 'ਚ ਪੈ ਜਾਂਦੇ ਆ। ਸਾਡੇ ਕੋਲ ਇਦਾਂ ਦਾ ਕੋਈ ਹੱਲ ਨਹੀਂ ਹੁੰਦੇ, ਸਾਡੇ ਕੋਲ ਇਦਾਂ ਦੇ ਕੋਈ ਮਸਲੇ ਨਹੀਂ ਹੈ ਔਰ ਅਸੀਂ ਇਹ ਕੰਮ ਨਹੀਂ ਕਰਦੇ। ਅਸੀਂ ਜੈਨੂਅਨ ਉਪਾਅ ਕਰਾਉਂਦੇ ਆ। ਜਿੱਦਾਂ ਕਿ ਸਾਡੇ ਛੋਟੇ ਛੋਟੇ ਉਪਾਅ ਹੁੰਦੇ ਵੀ ਆਹ ਫਲਾਣੀ ਚੀਜ਼ ਲੈ ਕੇ ਜਲ ਪ੍ਰਵਾਹ ਕਰ ਦਿਓ ਜਾਂ ਫਲਾਣੀ ਚੀਜ਼ ਤੁਸੀਂ ਧਰਮ ਸਥਾਨ ਤੇ ਦੇ ਦਿਓ ਜਾਂ ਫਲਾਣੀ ਚੀਜ਼ ਡੋਨੇਟ ਕਰ ਦਿਓ ਕਿਸੇ ਗਰੀਬ ਨੂੰ। ਬਸ ਸਾਡੇ ਕੋਲ ਇਦਾਂ ਦੇ ਉਪਾਅ ਹੀ ਹੁੰਦੇ ਆ।
ਬਿਲਕੁਲ, ਜੇਕਰ ਤੁਸੀਂ ਵੀ ਜੈਨੂਅਨ ਪ੍ਰੋਬਲਮ ਨਾਲ ਪੀੜਿਤ ਹੋ ਤਾਂ ਤੁਸੀਂ ਵੀ ਇੱਕ ਵਾਰ ਐਸਟ੍ਰੋਲੋਜੀ ਦਾ ਸਹਾਰਾ ਜ਼ਰੂਰ ਲਵੋ, ਕਿਉਂਕਿ ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਕਾਫੀ ਐਸਟ੍ਰੋਲੋਜਰਸ ਤਾਂ ਆ ਚੁੱਕੇ ਨੇ, ਹਰ ਜਗ੍ਹਾ ਤੁਹਾਨੂੰ ਐਸਟ੍ਰੋਲੋਜਰ ਮਿਲੇਗਾ, ਬਟ ਸਹੀ ਤੁਸੀਂ ਕਿੱਥੇ ਪਹੁੰਚਣਾ ਹੈ ਇਹ ਤੁਹਾਡੇ ਤੇ ਡਿਪੈਂਡ ਕਰਦਾ। ਸੋ ਬਿਲਕੁਲ ਅੱਜ ਅਸੀਂ AVP news Punjab ਦੇ ਰਾਹੀਂ ਤੁਹਾਨੂੰ ਦਿਖਾਇਆ ਹੈ ਕਿ ਐਸਟ੍ਰੋਲੋਜਰ ਸਾਡੇ ਨਾਲ ਮੌਜੂਦ ਰਹੇ ਨੇ ਰੋਹਿਤ ਭੰਡਾਰੀ, ਜੋ ਕਿ ਪਿਛਲੇ 15 ਸਾਲ ਦੇ ਵਿੱਚ ਕਾਫੀ ਐਕਸਪੀਰੀਅੰਸ ਕਰ ਚੁੱਕੇ ਨੇ, ਕਾਫੀ ਸਟੂਡੈਂਟਸ ਨੂੰ ਗਾਈਡ ਕਰ ਚੁੱਕੇ ਨੇ ਤੇ ਕਾਫੀ ਲੋਕ ਇਹਨਾਂ ਕੋਲ ਪ੍ਰੋਬਲਮਸ ਆਪਣੀਆਂ ਲੈ ਕੇ ਸੋਲੂਸ਼ਨ ਜਿਹੜਾ ਕੀ ਹੈ ਬਿਲਕੁਲ ਸਹੀ ਓਕੇ ਹੋ ਚੁੱਕੇ ਨੇ। ਸੋ ਤੁਸੀਂ ਵੀ ਅਗਰ ਇਹਨਾਂ ਨੂੰ ਕਾਲ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਕੰਟੈਕਟ ਨੰਬਰ ਡਿਸਪਲੇ ਕਰ ਦਿੱਤੇ ਜਾਣਗੇ। ਔਰ ਇਸ ਤੋਂ ਇਲਾਵਾ ਅਗਰ ਇਹਨਾਂ ਦੀ ਖਾਸੀਅਤ ਜ਼ਿਆਦਾ ਹੈ, ਸਪੈਸ਼ਲਟੀ, ਤੁਸੀਂ ਫੀ ਨਹੀਂ ਪੇ ਕਰਕੇ ਆਪਣੀ ਕੁੰਡਲੀ ਚੈੱਕ ਕਰਵਾ ਸਕਦੇ ਹੋ, ਤਾਂ ਫੀ ਤੁਹਾਨੂੰ ਹੁਣ ਮਤਲਬ ਫ੍ਰੀ ਆਫ ਕੋਸਟ ਜੋ ਕੀ ਹੈ ਤੁਸੀਂ ਇੱਥੇ ਆਪਣੀ ਕੁੰਡਲੀ ਟੇਵਾ ਦਿਖਾ ਸਕਦੇ ਹੋ। ਬਟ ਤੁਹਾਨੂੰ ਇਸ ਦੇ ਲਈ ਲੁਧਿਆਣਾ ਦੇ ਨੂਰਵਾਲਾ ਰੋਡ ਤੇ ਗੁਰੂ ਕਿਰਪਾ ਜਵੈਲਰਸ ਤੇ ਆਣਾ ਹੋਏਗਾ ਔਰ ਇਹਨਾਂ ਦੀ ਟਾਈਮਿੰਗ ਜੋ ਹੈ ਰਾਤ ਦੇ 10 ਵਜੇ ਤੱਕ ਜਿਹੜਾ ਕੀ ਹੈ ਇੱਥੇ ਅਵੇਲੇਬਲ ਹੁੰਦੇ ਨੇ ਔਰ ਸੈਟਰਡੇ ਸੰਡੇ ਜਿਹੜਾ ਕਿ ਇਹਨਾਂ ਵੱਲੋਂ ਫ੍ਰੀ ਆਫ ਕੋਸਟ ਜਿਹੜਾ ਕੀ ਹੈ ਕੁੰਡਲੀ ਦੇਖੀ ਜਾਂਦੀ ਹੈ, ਨਿਸ਼ਕਾਮ ਸੇਵਾ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਅਪਡੇਟ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਇਦਾਂ ਦੀਆਂ ਅਪਡੇਟਸ ਦੇ ਨਾਲ ਬਣੇ ਰਹਿਣ ਲਈ ਦੇਖਦੇ ਰਹੋ AVP news Punjab.